ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਗਰਮੀਆਂ ਦੇ ਮੌਸਮ ਵਿੱਚ ਜ਼ਿਆਦਾ ਅੰਡੇ ਨਹੀਂ ਖਾਣੇ ਚਾਹੀਦੇ। ਇਸ ਨਾਲ ਤੁਸੀਂ ਅਨੇਕਾਂ ਹੀ ਰੋਗਾਂ ਦੇ ਸ਼ਿਕਾਰ ਹੋ ਸਕਦੇ ਹੋ, ਕਿਉਂਕਿ ਇਸ ਨਾਲ ਸਰੀਰ ਅੰਦਰ ਗਰਮੀ ਪੈਦਾ ਹੋਣ ਲੱਗ ਜਾਂਦੀ ਹੈ। ਨੰਬਰ 2, ਗਰਮੀਆਂ ਦੇ ਮੌਸਮ ਵਿੱਚ ਕਦੇ ਵੀ ਗਰਮੀ ਨਾਲ ਭਿੱਜੇ ਹੋਏ ਇਸ਼ਨਾਨ ਨਹੀਂ ਕਰਨਾ ਚਾਹੀਦਾ। ਇਸ ਨਾਲ ਤੁਹਾਡਾ ਸਰੀਰ ਗਰਮ ਸਰਦ ਹੋ ਸਕਦਾ, ਜਿਸ ਨਾਲ ਸਰੀਰਕ ਸਮੱਸਿਆ ਹੋ ਸਕਦੀ ਹੈ। ਨੰਬਰ 3, ਜਿਹੜੀਆਂ ਔਰਤਾਂ ਸਵੇਰ ਦੇ ਸਮੇਂ ਜਲਦੀ ਨਾਲ ਉੱਠ ਕੇ ਇਸ਼ਨਾਨ ਕਰ ਲੈਂਦੀਆਂ ਨੇ, ਫਿਰ ਰਸੋਈ ਦਾ ਕੰਮ ਕਰਦੀਆਂ ਨੇ, ਉਹਨਾਂ ਔਰਤਾਂ ਦੇ ਘਰ ਵਿੱਚ ਬਰਕਤ ਹਮੇਸ਼ਾ ਬਣੀ ਰਹਿੰਦੀ ਹੈ। ਨੰਬਰ 4, ਜਿਹੜੀਆਂ ਔਰਤਾਂ ਸਵੇਰ ਦੇ ਸਮੇਂ ਸੈਰ ਕਰਦੀਆਂ ਨੇ ਜਾਂ ਫਿਰ ਨੰਗੇ ਪੈਰ ਤੁਰਦੀਆਂ ਨੇ, ਉਹਨਾਂ ਦਾ ਕਦੇ ਵੀ ਬੀਪੀ ਹਾਈ ਨਹੀਂ ਹੁੰਦਾ ਤੇ ਨਾਲ ਹੀ ਉਹਨਾਂ ਦੀ ਨਿਗਾਹ ਹਮੇਸ਼ਾ ਤੇਜ਼ ਰਹਿੰਦੀ ਹੈ। ਨੰਬਰ 5, ਜਦੋਂ ਵੀ ਔਰਤਾਂ ਕਰੇਲੇ ਬਣਾਉਣ ਤਾਂ ਉਹਨਾਂ ਨੂੰ ਪਹਿਲਾਂ ਕੱਟੇ ਕੇ ਹਲਦੀ ਨਮਕ ਲਗਾ ਕੇ ਧੁੱਪ ਵਿੱਚ ਰੱਖੋ। ਇਸ ਨਾਲ ਉਹਨਾਂ ਦਾ ਕੌੜਾਪਨ ਖਤਮ ਹੋ ਜਾਂਦਾ ਤੇ ਉਹ ਖਾਣ ਵਿੱਚ ਸਵਾਦ ਲੱਗਦੇ ਹਨ। ਨੰਬਰ 6, ਜਦੋਂ ਵੀ ਤੁਸੀਂ ਕੋਈ ਵੀ ਸਬਜ਼ੀ ਬਣਾਉਂਦੇ ਹੋ ਤਾਂ ਕੁੱਕਰ ਦੀ ਜਗ੍ਹਾ ਜੇਕਰ ਤੁਸੀਂ ਉਸਨੂੰ ਲੋਹੇ ਦੀ ਕੜਾਹੀ ਵਿੱਚ ਬਣਾਓ ਤਾਂ ਉਹ ਤੁਹਾਡੀ ਸਿਹਤ ਲਈ ਜ਼ਿਆਦਾ ਫਾਇਦੇਮੰਦ ਹੈ। ਨੰਬਰ 7, ਦਾਲ ਨੂੰ ਬਣਾਉਣ ਲਈ ਮਿੱਟੀ ਦੇ ਬਰਤਨ ਦਾ ਇਸਤੇਮਾਲ ਕਰਨਾ ਚਾਹੀਦਾ। ਇਸ ਨਾਲ ਦਾਲ ਦੇ ਤੱਤ ਜ਼ਿਆਦਾ ਵੱਧ ਜਾਂਦੇ ਨੇ, ਜੋ ਸਾਡੀ ਸਿਹਤ ਲਈ ਸਹੀ ਹਨ। ਨੰਬਰ 8, ਜੇਕਰ ਪਿੱਤਲ ਦਾ ਕੋਈ ਵੀ ਬਰਤਨ ਸਾਫ਼ ਨਾ ਹੋ ਰਿਹਾ ਹੋਵੇ, ਉਸ ਉੱਪਰ ਟਮਾਟਰ ਵਾਲੀ ਚਟਨੀ ਲਗਾ ਕੇ ਰਗੜ ਦਿਓ, ਦੁਬਾਰਾ ਤੋਂ ਚਮਕ ਜਾਵੇਗਾ ਤੇ ਨਾਲ ਹੀ ਨਵੇਂ ਦੀ ਤਰ੍ਹਾਂ ਹੋ ਜਾਵੇਗਾ। ਨੰਬਰ 9, ਸੁੱਕੇ ਧਨੀਏ ਨੂੰ ਜੇਕਰ ਤੁਸੀਂ ਚੰਗੀ ਤਰ੍ਹਾਂ ਨਾਲ ਸੁਕਾ ਕੇ ਪੀਸ ਲੈਂਦੇ ਹੋ ਤੇ ਸਬਜ਼ੀ ਦਾਲ ਬਣਨ ਤੋਂ ਬਾਅਦ ਉਸ ਵਿੱਚ ਇੱਕ ਚਮਚ ਪਾ ਦਿੰਦੇ ਹੋ ਤਾਂ ਇਸ ਨਾਲ ਦਾਲ ਸਬਜ਼ੀ ਦਾ ਸਵਾਦ ਦੁੱਗਣਾ ਹੋ ਜਾਂਦਾ। ਇਸ ਲਈ ਇਸ ਮਸਾਲੇ ਨੂੰ ਸਬਜ਼ੀ ਦਾਲ ਵਿੱਚ ਜ਼ਰੂਰ ਵਰਤੋ। ਨੰਬਰ 10, ਸੁੱਕੀ ਮੇਥੀ ਨੂੰ ਹੱਥਾਂ ਨਾਲ ਚੰਗੀ ਤਰ੍ਹਾਂ ਨਾਲ ਮਸਲ ਕੇ ਉਸ ਦਾ ਪਾਊਡਰ ਬਣਾ ਲੈਣਾ ਚਾਹੀਦਾ। ਫਿਰ ਇਸ ਨੂੰ ਦਾਲ ਸਬਜ਼ੀ ਵਿੱਚ ਜ਼ਰੂਰ ਪਾਉਣਾ ਚਾਹੀਦਾ। ਇਸ ਨਾਲ ਦਾਲ ਸਬਜ਼ੀ ਦਾ ਸਵਾਦ ਦੁੱਗਣਾ ਵੱਧ ਜਾਂਦਾ ਹੈ। ਨੰਬਰ 11, ਰੋਟੀ ਨੂੰ ਬਣਾਉਣ ਸਮੇਂ ਗੈਸ ਨੂੰ ਹਲਕੇ ਸੇਕ ਉੱਪਰ ਹੀ ਰੱਖਣਾ ਚਾਹੀਦਾ। ਇਸ ਨਾਲ ਰੋਟੀ ਜ਼ਿਆਦਾ ਨਰਮ ਤੇ ਸਵਾਦ ਬਣਦੀ ਹੈ। ਨੰਬਰ 12, ਜਦੋਂ ਵੀ ਤੁਸੀਂ ਮਿਰਚ ਦਾ ਅਚਾਰ ਪਾਉਂਦੇ ਹੋ ਤਾਂ ਉਸ ਵਿੱਚ ਨਮਕ ਜ਼ਿਆਦਾ ਪਾਓ, ਇਸ ਨਾਲ ਉਹ ਜਲਦੀ ਨਾਲ ਖਰਾਬ ਨਹੀਂ ਹੁੰਦਾ। ਨੰਬਰ 13, ਰਸੋਈ ਨੂੰ ਮੱਖੀ ਮੱਛਰ ਤੋਂ ਬਚਾਈ ਰੱਖਣ ਲਈ ਉਸ ਵਿੱਚ ਨਮਕ ਤੇ ਮਿੱਠੇ ਸੋਡੇ ਵਾਲੇ ਪਾਣੀ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ। ਇਸ ਦੇ ਨਾਲ ਹੀ ਉੱਥੇ ਇੱਕ ਤੇਜ਼ ਪੱਤਾ ਜ਼ਰੂਰ ਜਲਾ ਦੇਣਾ ਚਾਹੀਦਾ ਹੈ। ਨੰਬਰ 14, ਚਿੱਟੇ ਕੱਪੜਿਆਂ ਨੂੰ ਨੀਲ ਦੇਣਾ ਬਹੁਤ ਹੀ ਜ਼ਰੂਰੀ ਹੈ। ਇਸ ਲਈ ਉਹਨਾਂ ਨੂੰ ਕਦੇ ਵੀ ਪੀਲਾਪਣ ਨਹੀਂ ਲੱਗਦਾ ਤੇ ਨਾਲ ਹੀ ਉਹਨਾਂ ਦੀ ਚਮਕ ਹਮੇਸ਼ਾ ਬਣੀ ਰਹਿੰਦੀ ਹੈ। ਨੰਬਰ 15, ਜਿਹੜੀਆਂ ਔਰਤਾਂ ਆਪਣੀ ਫਰਿੱਜ ਉੱਪਰ ਦਵਾਈਆਂ ਰੱਖਦੀਆਂ ਉਹਨਾਂ ਨੂੰ ਦਵਾਈ ਦਾ ਸਹੀ ਅਸਰ ਨਹੀਂ ਮਿਲਦਾ, ਇਸ ਲਈ ਫਰਿੱਜ ਉੱਪਰ ਕਦੇ ਵੀ ਦਵਾਈ ਨਾ ਰੱਖੋ। ਨੰਬਰ 16, ਔਰਤਾਂ ਨੂੰ ਜ਼ਿਆਦਾ ਅਚਾਰ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਨਾਲ ਉਹਨਾਂ ਨੂੰ ਅਨੇਕਾਂ ਹੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਦੇ-ਕਦੇ ਤੁਸੀਂ ਅਚਾਰ ਖਾ ਸਕਦੇ ਹੋ। ਨੰਬਰ 17, ਜੇਕਰ ਕਿਸੇ ਵੀ ਇਨਸਾਨ ਦੀ ਤਸੀਰ ਗਰਮ ਹੋਵੇ ਤਾਂ ਉਸਨੂੰ ਕਦੇ ਵੀ ਗਰਮ ਚੀਜ਼ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਸ ਨਾਲ ਤੁਹਾਡੇ ਸਰੀਰ ਅੰਦਰ ਹੋਰ ਹੀ ਗਰਮੀ ਪੈਦਾ ਹੋ ਜਾਂਦੀ ਹੈ। ਨੰਬਰ 18, ਨਾਰੀਅਲ ਪਾਣੀ ਪੀਣ ਨਾਲ ਵਿਅਕਤੀ ਹਮੇਸ਼ਾ ਜਵਾਨ ਦੇ ਨਾਲ ਨਾਲ ਤੰਦਰੁਸਤ ਰਹਿੰਦਾ ਹੈ। ਨੰਬਰ 19, ਜਿਹੜੀਆਂ ਔਰਤਾਂ ਬਾਥਰੂਮ ਜਾਣ ਸਮੇਂ ਚੱਪਲ ਬਾਹਰ ਖੋਲ੍ਹ ਕੇ ਜਾਂਦੀਆਂ ਨੇ ਤੇ ਨੰਗੇ ਪੈਰ ਇਸ਼ਨਾਨ ਕਰਦੀਆਂ ਨੇ, ਉਹਨਾਂ ਔਰਤਾਂ ਦੀ ਜ਼ਿੰਦਗੀ ਵਿੱਚ ਮੁਸ਼ਕਲਾਂ ਦਿਨ ਪਰ ਦਿਨ ਵੱਧਦੀਆਂ ਹਨ। ਨੰਬਰ 20, ਖਾਣਾ ਬਣਾਉਣ ਸਮੇਂ ਔਰਤਾਂ ਦਾ ਸਿਰ ਹਮੇਸ਼ਾ ਢੱਕਿਆ ਹੋਇਆ ਹੋਣਾ ਚਾਹੀਦਾ। ਇਸ ਨਾਲ ਖਾਣਾ ਬਹੁਤ ਹੀ ਸਵਾਦ ਤੇ ਨਾਲ ਹੀ ਚੰਗਾ ਬਣਦਾ ਹੈ। ਨੰਬਰ 21, ਔਰਤਾਂ ਨੂੰ ਡਰਾਈ ਫਰੂਟਸ ਦਾ ਸੇਵਨ ਜ਼ਿਆਦਾ ਕਰਨਾ ਚਾਹੀਦਾ। ਇਸ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ, ਜਿਸ ਨਾਲ ਸਰੀਰ ਕਦੇ ਵੀ ਕਮਜ਼ੋਰੀ ਮਹਿਸੂਸ ਨਹੀਂ ਕਰਦਾ। ਨੰਬਰ 22, ਜੇਕਰ ਔਰਤਾਂ ਰੋਜ਼ਾਨਾ ਆਪਣੇ ਸਿਰ ਦੀ ਮਾਲਿਸ਼ ਕਰਨ ਤਾਂ ਇਸ ਨਾਲ ਉਹਨਾਂ ਦੇ ਸਿਰ ਦਾ ਖੂਨ ਸਹੀ ਚੱਲਦਾ ਰਹਿੰਦਾ, ਜਿਸ ਨਾਲ ਉਹਨਾਂ ਦਾ ਕਦੇ ਵੀ ਸਿਰ ਦਰਦ ਨਹੀਂ ਹੁੰਦਾ।
ਨੰਬਰ 23, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਪੈਰਾਂ ਦੀ ਮਾਲਿਸ਼ ਜ਼ਰੂਰ ਕਰੋ। ਇਸ ਨਾਲ ਤੁਸੀਂ ਪੂਰੀ ਜ਼ਿੰਦਗੀ ਸਿਹਤਮੰਦ ਰਹਿ ਸਕਦੇ ਹੋ। ਸਰੀਰ ਦੀਆਂ ਅਨੇਕਾਂ ਹੀ ਸਮੱਸਿਆਵਾਂ ਦੂਰ ਹੁੰਦੀਆਂ ਹਨ। ਨੰਬਰ 24, ਸੌਣ ਸਮੇਂ ਜੇਕਰ ਤੁਸੀਂ ਆਪਣੀ ਧੁੰਨੀ ਵਿੱਚ ਤੇਲ ਪਾ ਲੈਂਦੇ ਹੋ ਤਾਂ ਅਨੇਕਾਂ ਹੀ ਰੋਗਾਂ ਤੋਂ ਹਮੇਸ਼ਾ ਲਈ ਬਚ ਸਕਦੇ ਹੋ। ਨੰਬਰ 25, ਸੌਣ ਸਮੇਂ ਆਪਣੇ ਪੂਰੇ ਦਿਨ ਨੂੰ ਜ਼ਰੂਰ ਯਾਦ ਕਰੋ ਕਿ ਤੁਸੀਂ ਕੀ ਕੁਝ ਕੀਤਾ। ਇਸ ਨਾਲ ਤੁਹਾਡੀ ਸੋਚਣ ਸ਼ਕਤੀ ਸਹੀ ਰਹਿੰਦੀ ਹੈ। ਨੰਬਰ 26, ਜੇਕਰ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਅਖਬਾਰ ਨਾਲ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਗਿਆਨ ਵਿੱਚ ਬਹੁਤ ਵਾਧਾ ਹੁੰਦਾ ਹੈ। ਨੰਬਰ 27, ਆਪਣੀ ਜ਼ਿੰਦਗੀ ਵਿੱਚ ਰੋਜ਼ਾਨਾ ਕੁਝ ਨਾ ਕੁਝ ਪੜ੍ਹਨ ਦਾ ਸਮਾਂ ਜ਼ਰੂਰ ਕੱਢੋ। ਇਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਸਫਲਤਾ ਦੇ ਰਸਤੇ ਖੁੱਲ੍ਹ ਜਾਂਦੇ ਹਨ। ਨੰਬਰ 28, ਸਬਜ਼ੀ ਨੂੰ ਤੜਕਾ ਲਗਾਉਣ ਸਮੇਂ ਜੇਕਰ ਉਸ ਨੂੰ ਗੈਸ ਘੱਟ ਕਰਕੇ ਸਬਜ਼ੀ ਉੱਪਰ ਢੱਕ ਕੇ ਰੱਖੋ ਤਾਂ ਇਸ ਨਾਲ ਸਬਜ਼ੀ ਜਲਦੀ ਪੱਕ ਜਾਂਦੀ ਹੈ। ਨੰਬਰ 29, ਸਬਜ਼ੀ ਨੂੰ ਤੜਕਾ ਲਗਾਉਣ ਸਮੇਂ ਹਮੇਸ਼ਾ ਸਿੱਧਾ ਨਮਕ ਹੀ ਵਰਤੋ, ਜੋ ਸਾਡੇ ਸਰੀਰ ਲਈ ਸਹੀ ਹੈ। ਇਸ ਦੇ ਲਈ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ 30, ਖਾਣਾ ਖਾਣ ਤੋਂ ਤੁਰੰਤ ਬਾਅਦ ਸੈਰ ਕਦੇ ਨਾ ਕਰੋ, ਥੋੜ੍ਹਾ ਰੁਕ ਕੇ ਸੈਰ ਕਰੋ। ਇਸ ਦੇ ਨਾਲ ਸਰੀਰ ਹਮੇਸ਼ਾ ਤੰਦਰੁਸਤ ਦੇ ਨਾਲ ਨਾਲ ਜਵਾਨ ਵੀ ਰਹਿੰਦਾ ਹੈ। ਨੰਬਰ 31, ਜੇਕਰ ਪੀਲੀਏ ਦੀ ਸਮੱਸਿਆ ਹੋ ਗਈ ਹੋਵੇ ਤਾਂ ਸ਼ਹਿਦ ਵਿੱਚ ਨਿੰਮ ਦੇ ਪੱਤੇ ਦਾ ਰਸ ਮਿਕਸ ਕਰਕੇ ਲੈ ਲਿਆ ਕਰੋ। ਇਸ ਨਾਲ ਪੀਲੀਆ ਠੀਕ ਹੋ ਜਾਂਦਾ ਹੈ। ਨੰਬਰ 32, ਜਿਹੜੀਆਂ ਔਰਤਾਂ ਜ਼ਿਆਦਾ ਕੌੜੀਆਂ ਚੀਜ਼ਾਂ ਖਾਂਦੀਆਂ ਨੇ, ਉਹਨਾਂ ਔਰਤਾਂ ਨੂੰ ਜਲਦੀ ਕਿਸੇ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 33, ਸੌਣ ਸਮੇਂ ਕਦੇ ਵੀ ਵਿਅਕਤੀ ਨੂੰ ਆਪਣੇ ਕੋਲ ਫੋਨ ਨੂੰ ਰੱਖ ਕੇ ਨਹੀਂ ਸੌਣਾ ਚਾਹੀਦਾ। ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਦਾ ਸ਼ਿਕਾਰ ਦਿਨ ਪਰ ਦਿਨ ਹੋ ਰਹੇ ਹੋ। ਨੰਬਰ 34, ਭਿਉਂ ਕੇ ਕਿਸ਼ਮਿਸ਼ ਖਾਣ ਵਾਲੇ ਵਿਅਕਤੀ ਦੇ ਸਰੀਰ ਅੰਦਰ ਕਦੇ ਵੀ ਖੂਨ ਦੀ ਕਮੀ ਨਹੀਂ ਹੁੰਦੀ। ਨੰਬਰ 35, ਜੇਕਰ ਤੁਹਾਡੇ ਸਰੀਰ ਅੰਦਰ ਕੰਮ ਕਰਨ ਦੀ ਸ਼ਕਤੀ ਐਨਰਜੀ ਨਾ ਹੋਵੇ ਤਾਂ ਥੋੜ੍ਹੇ ਜਿਹੇ ਪਾਣੀ ਵਿੱਚ ਕੌਫੀ ਪਾ ਕੇ ਉਸ ਨੂੰ ਉਬਾਲ ਕੇ ਪੀ ਲਓ। ਇਸ ਨਾਲ ਸਰੀਰ ਨੂੰ ਐਨਰਜੀ ਮਿਲਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।